ਅਸੀਂ ਹਮੇਸ਼ਾ ਦੂਸਰਿਆਂ ਦੀਆਂ ਗਲਤੀਆਂ ਕਰਦੇ ਆਂ ਅਸੀਂ ਹਮੇਸ਼ਾ ਦੂਸਰਿਆਂ ਦੀਆਂ ਕਮੀਆਂ ਵੇਖਦੇ ਆਂ ਕੋਈ ਦੋ ਮਿੱਤਰ ਸਨ ਤੁਰੇ ਜਾ ਰਹੇ ਸਨ ਇੱਕ ਦਾ ਸੁਭਾਅ ਸੀ ਦੂਸਰੇ ਦੀਆਂ ਕਮੀਆਂ ਕੱਢਣਾ ਦੂਸਰੇ ਦੀਆਂ ਗਲਤੀਆਂ ਕੱਢਣੀਆਂ ਤੁਰੇ ਜਾਂਦੇ ਨੇ ਤੁਰੇ ਜਾਂਦੇ ਨੇ ਇੱਕ ਖੇਤ ਦੇ ਵਿੱਚ ਨਾ ਬੜੇ ਵੱਡੇ ਵੱਡੇ ਦਿਹਾਣੇ ਲੱਗੇ ਹੋਏ ਨੇ ਤੇ ਉਹ ਬੰਦਾ ਪਤਾ ਕੀ ਕਹਿੰਦਾ ਇਹਦਾ ਸੁਭਾਅ ਹੈ ਗਲਤੀਆਂ ਕੱਢਣ ਵਾਲਾ ਆਪਣੇ ਮਿੱਤਰ ਨੂੰ ਆਖਣ ਲੱਗਾ ਕਹਿੰਦਾ ਵੇਖ ਰੱਬ ਦੇ ਕੰਮ ਵੇਖੋ ਦਵਾਨੇ ਨੂੰ ਦਰਖਤ ਦੇ ਉੱਪਰ ਲਾਉਣਾ ਚਾਹੀਦਾ ਹੈ ਐਡਾ ਵੱਡਾ ਦਵਾਨਾ ਹੈ ਤੇ ਜ਼ਮੀਨ ਤੇ ਲਾਇਆ ਬੀਲ ਦੇ ਨਾਲ ਇਹਦਾ ਰੁੱਖ ਵੱਡਾ ਚਾਹੀਦਾ ਹੈ ਇਹਦਾ ਬੂਟਾ ਇਹਦਾ ਪੇੜ ਵੱਡਾ ਚਾਹੀਦਾ ਹੈ ਇਹ ਜ਼ਮੀਨ ਤੇ ਲਾਇਆ ਵੇ ਖੁਦਾ ਵੀ ਕਿਹੋ ਜਿਹਾ ਕੰਮ ਕਰਦਾ ਹੈ ਰੱਬ ਦੇ ਵਿੱਚ ਗਲਤੀ ਕਰਦਾ ਪਿਆ ਹੈ ਸੁਰਾ ਹੋਰ ਅਗਾਹ ਗਏ ਕੀ ਵੇਖਦੇ ਨੇ ਇੱਕ ਦਰਖਤ ਹੈ ਆਮਦਾ ਉਹਦੇ ਉੱਪਰ ਬੜੇ ਸੋਹਣੇ ਸੋਹਣੇ ਆਮ ਲੱਗੇ ਹੋਏ ਨੇ ਕਿੰਦਾ ਤੈਨੂੰ ਆਖਿਆ ਸੀ ਨਾ ਰੱਬ ਦੇ ਕੰਮ ਵੇਖ ਲੈ ਆ ਵੇਖ ਲੈ ਰੱਬ ਦੇ ਹੋਰ ਕੰਮ ਤੋਂ ਹੋਣਾ ਜਿਹੜੀ ਚੀਜ਼ ਨੂੰ ਦਰਖਤ ਤੇ ਚਾਹੀਦਾ ਹੈ ਉਹਨੂੰ ਥੱਲੇ ਜ਼ਮੀਨ ਤੇ ਲਾਇਆ ਹੋਇਆ ਹੈ ਰੀਲ ਦੇ ਨਾਲ ਜਿਹਨੂੰ ਜ਼ਮੀਨ ਤੇ ਲਾਉਣਾ ਉਹਨੂੰ ਦਸਤ ਦੇ ਉੱਪਰ ਲਾਇਆ ਹੋਇਆ ਹੈ ਵੇਖ ਆਮ ਥੱਲੇ ਚਾਹੀਦੇ ਨੇ ਜ਼ਮੀਨ ਦੇ ਉੱਪਰ ਛੋਟੇ ਛੋਟੇ ਨੇ ਤੇ ਦਮਾਨਾ ਉੱਪਰ ਰੁੱਖ ਦੇ ਉੱਪਰ ਚਾਹੀਦਾ ਹੈ ਵੇਖ ਰੱਬ ਦੇ ਕੰਮ ਰੱਬ ਵੀ ਕੀ ਕਰਦਾ ਹੈ ਤਕਾਵਟ ਹੋਈ ਸੀ ਉਹਦਾ ਮਿੱਤਰ ਆਖਣ ਲੱਗਾ ਚੱਲ ਕੋਈ ਸਮਾਂ ਆਰਾਮ ਕਰ ਲਈਏ ਤੂੰ ਤਾਂ ਹਰ ਵੇਲੇ ਗਲਤੀਆਂ ਕਰਦਾ ਰਹਿਣਾ ਕਮੀਆਂ ਕਰਦਾ ਰਹਿਣਾ ਅੱਗੇ ਤਾਂ ਤੂੰ ਬੰਦੇ ਦੇ ਵਿੱਚ ਕਮੀਆਂ ਕਰਦਾ ਸਾਂ ਹੁੰਦਾ ਬੋ ਜੀ ਕਮੀਆਂ ਕਰਨੇ ਸ਼ੁਰੂ ਕਰਤੀਆਂ ਹੀ ਆ ਕੋਈ ਸਮਾਂ ਆਰਾਮ ਕਰ ਲਈਏ ਉਹ ਲੰਮੇ ਪਿਆ ਜਾਂਦਾ ਹੈ ਹਵਾ ਵਗਦੀ ਹੈ ਇਹਨੇ ਨੂੰ ਕੀ ਹੁੰਦਾ ਇੱਕ ਅੰਬ ਟਾਂ ਤੋਂ ਟੁੱਟ ਕੇ ਨਾ ਉਹਦੇ ਨੱਕ ਤੇ ਵੱਜਦਾ ਹੈ ਜੋ ਕਮੀਆਂ ਕਰਦਾ ਹੈ ਜਦੋਂ ਅੰਬ ਟੁੱਟ ਕੇ ਉਹਦੇ ਨੱਕ ਤੇ ਵੱਜਾ ਗੁਰਮੁਖੋ ਉਹ ਵੀ ਹੁਸ਼ ਹੋ ਗਿਆ ਮਿੱਤ ਨੇ ਜਲਦੀ ਦੀ ਪਾਣੀ ਇਹੰਦਾ ਤੋਂ ਪਾਣੀ ਛੱਟੇ ਮਾਰੇ ਪਾਣੀ ਪਿਆਇਆ ਕਿੰਦਾ ਕੀ ਹੋ ਗਿਆ ਕਿੰਦਾ ਭਰਾਵਾ ਮੇਥੋਂ ਗਲਤੀ ਹੋ ਗਈ ਜੋ ਰੱਬ ਕਰਦਾ ਚੰਗਾ ਕਰਦਾ ਹੈ ਜੇ ਕਿਤੇ ਅੰਬ ਦੀ ਜਗ੍ਹਾ ਤੇ ਜ਼ਮਾਨਾ ਹੁੰਦਾ ਨਾ ਅੱਜ ਪਤਾ ਨਹੀਂ ਕੀ ਹੋ ਜਾਣਾ ਸੀ ਰੱਬ ਜੋ ਕਰਦਾ ਚੰਗਾ ਹੀ ਕਰਦਾ ਹੈ ਮੈਂ ਤਾਂ ਅਵੇ ਰੱਬ ਤੇ ਗਲਤੀਆਂ ਕਦੇ ਸ਼ੁਰੂ ਕਰ ਦਿੱਤੀਆਂ ਸਨ ਗੁਰਮੁਖੋ ਜੇ ਦਿਨ ਸਾਨੂੰ ਸਮਝ ਆ ਗਈ ਨਾ ਸਾਰੇ ਚੰਗੇ ਨੇ ਜਿਦ ਦਿਨ ਸਾਨੂੰ ਆਪਣੀਆਂ ਗਲਤੀਆਂ ਆਪਣੀਆਂ ਕਮੀਆਂ ਵੇਖਣ ਆ ਗਈਆਂ ਨਾ ਤੇ ਪਰਮੇਸ਼ਰ ਦੀ ਵੀ ਕਿਰਪਾ ਹੋ ਜਾਂਦੀ ਹੈ ਭਗਤ ਕਬੀਰ ਜੀ ਕਹਿੰਦੇ ਕਬੀਰ ਸਭ ਤੇ ਹਮ ਬੁਰੇ ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ ਹਮ ਤਜ ਭਲੋ ਸਭ ਕੋਏ ਸਤਿਗੁਰੂ ਕਿਰਪਾ ਕਰਨ ਸਤਿਗੁਰੂ ਬਖਸ਼ਿਸ਼ ਕਰਨ ਸਾਨੂੰ ਆਪਣੀਆਂ ਕਮੀਆਂ ਵੇਖਣੀਆਂ ਆ ਜਾਣ ਅਸੀਂ ਦੂਸਰੇ ਦੀਆਂ ਕਮੀਆਂ ਨਾਲ ਵੇਖੀ